ਸ਼ੁਭ ਕਰਮਨ ਤੋਂ ਕਬੂ ਨਾ ਟਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Headlines24 ਤੇ ਮੈਂ ਅਮਿਤ। ਗੱਲ ਜਦ ਪੰਜਾਬ ਦੀ ਹੁੰਦੀ ਹੈ, ਪੰਜਾਬ ਦੀ ਮਿੱਟੀ ਦੀ ਹੁੰਦੀ ਹੈ, ਪੰਜਾਬ ਦੇ ਇਤਿਹਾਸ ਦੀ ਹੁੰਦੀ ਹੈ, ਤਾਂ ਬੜੇ ਹੀ ਅਦਬ ਦੇ ਨਾਲ ਕੀਤੀ ਜਾਂਦੀ ਹੈ। ਤੇ ਹੁਣੇ ਮੈਂ ਮੌਜੂਦ ਹਾਂ ਲੁਧਿਆਣਾ ਦੇ ਸਰਕਟ ਹਾਊਸ ਦੇ ਵਿੱਚ, ਜਿੱਥੇ ਇਤਿਹਾਸ ਨੂੰ ਸਮਰਪਿਤ ਇੱਕ ਫਤਿਹ ਮਾਰਚ ਕੱਢਿਆ ਜਾ ਰਿਹਾ ਹੈ। ਸਾਡੇ ਨਾਲ ਕੇ ਕੇ ਬਾਵਾ ਜੀ ਨੇ, ਗੱਲਬਾਤ ਕਰ ਲੈਣਾ ਹੈ। ਸਤਿ ਸ਼੍ਰੀ ਅਕਾਲ ਸਰ। ਅੱਜ ਇੱਕ ਬੜੀ ਅਹਿਮ ਇਤਿਹਾਸ ਨੂੰ ਸਮਰਪਿਤ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ, ਤੇ ਪ੍ਰੈਸ ਵਾਰਤਾ ਦਾ ਕੀ ਕੁਝ ਮੋਟਿਵ ਸੀਗਾ ਤੇ ਕੀ ਕੁਝ ਤੁਸੀਂ ਅੱਗੇ ਸੁਨੇਹਾ ਦੇਣ ਵਾਲੇ ਹੋ ਜਨਤਾ ਨੂੰ, ਸੰਗਤ ਨੂੰ, ਤੇ ਫਤਿਹ ਮਾਰਚ ਦਾ ਮੋਟਿਵ ਕੀ ਹੈ?
ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਅੱਜ ਦੀ ਇਹ ਮੀਟਿੰਗ ਰੱਖੀ ਗਈ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਨਾਲ ਸੰਬੰਧਿਤ ਚਾਰ ਦਿਹਾੜੇ ਨੇ। 16 ਅਕਤੂਬਰ 1670 ਉਹਨਾਂ ਦਾ ਜਨਮ ਹੋਇਆ, 9 ਜੂਨ 1716 ਸ਼ਹਾਦਤ ਹੋਈ, 3 ਸਤੰਬਰ 1708 ਦਸਮ ਪਿਤਾ ਨਾਲ ਮਿਲਾਪ ਹੋਇਆ, 12 ਮਈ 1710 ਨੂੰ ਸਰਹੰਦ ਫਤਿਹ ਕੀਤੀ ਹੈ। ਇਹ ਜਿਹੜਾ ਇਹ ਦਿਹਾੜਾ 12 ਮਈ 1710 ਦਾ ਹੈ, ਇਹ ਅਸੀਂ ਦਿਹਾੜਾ ਮਨਾਉਣ ਸੰਬੰਧੀ 13 ਮਈ ਨੂੰ ਇੱਕ ਫਤਿਹ ਮਾਰਚ, ਕਿਉਂਕਿ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ ਬਾਬਾ ਬੰਦਾ ਬਹਾਦਰ ਨੇ, ਜਿਹੜਾ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਉਣ ਵਾਲਾ ਬਾਬਾ ਬੰਦਾ ਬਹਾਦਰ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕਰਨ ਵਾਲਾ ਬਾਬਾ ਬੰਦਾ ਬਹਾਦਰ, ਜਿਸ ਤੇ ਉਕਰਿਆ ਸੀ, "ਦੇਗ ਤੇਗ ਫਤਿਹ ਨੁਸਰਤ ਬੇਦਰੰਗ ਜਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ।" ਅੱਜ ਉਸ ਮਹਾਨ ਯੋਧੇ ਜਰਨੈਲ, ਜਿਸ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਗੌਰਵਮਈ ਇਤਿਹਾਸ ਰਚਿਆ, ਉਹ ਦਿਹਾੜਾ ਅਸੀਂ 13 ਮਈ ਨੂੰ ਮਨਾਉਣ ਜਾ ਰਹੇ ਹਾਂ। ਸਾਡੇ ਪ੍ਰਧਾਨ ਜੀ, ਸਾਡੇ ਚੇਅਰਪਰਸਨ, ਸਾਡੇ ਬੇਟੀ, ਸਾਰੇ ਅਸੀਂ, ਸਾਰੇ ਸਾਡੇ ਸਾਥੀ ਸਰਪੰਚ ਸਾਹਿਬ, ਸਾਰੇ ਅਸੀਂ, ਸਾਰੇ ਰਕੇਸ਼ ਜੀ, ਸਾਰੇ ਇਕੱਠੇ ਇੱਕ ਟੀਮ ਦੇ ਰੂਪ ਦੇ ਵਿੱਚ ਅਸੀਂ ਉਹ ਦਿਹਾੜਾ, 100 ਗੱਡੀ ਦਾ ਕਾਫਲਾ ਬਾਬਾ ਬੰਦਾ ਬਹਾਦਰ ਭਵਨ ਰਕਬਾ ਤੋਂ ਚੱਲੇਗਾ, ਜਿਹੜਾ ਕਿ
ਰੋਡ ਮੈਪ ਕੀ ਕੁਝ ਰਹਿਣ ਵਾਲਾ ਹੈ?
ਇਹਦਾ ਇਹ ਹੋਏਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਹੋਏਗਾ, ਪ੍ਰੋਗਰਾਮ ਹੋਏਗਾ। ਉਹਦੇ ਵਿੱਚ ਅਸੀਂ ਸਾਰੀ ਡਿਟੇਲ, ਅਸੀਂ ਪੈਂਫਲੇਟ ਵੀ ਦੇਵਾਂਗੇ। ਥਾਂ ਥਾਂ ਤੇ ਉਸ ਮਾਰਚ ਦਾ, ਫਤਿਹ ਮਾਰਚ ਦਾ ਸਵਾਗਤ ਹੋਏਗਾ। ਚੱਪੜ ਚਿੜੀ ਦੇ ਵਿੱਚ ਇੱਕ ਸਮਾਗਮ ਹੋਏਗਾ, ਜਿੱਥੇ ਬੁਲਾਰੇ ਵੀ ਬੋਲਣਗੇ, ਢਾਡੀ ਵੀ ਹੋਣਗੇ, ਕਵੀਸ਼ਰ ਵੀ ਹੋਣਗੇ, ਇਤਿਹਾਸਕਾਰ ਵੀ ਹੋਣਗੇ। ਉਹ ਚੱਪੜ ਚਿੜੀ ਸਮਾਗਮ ਹੋਏਗਾ ਅਤੇ ਸ਼ਾਮ ਨੂੰ 5 ਵਜੇ ਜਿੱਥੇ ਸਰਹੰਦ ਫਤਿਹ ਕੀਤੀ, ਜਿੱਥੇ ਫਤਿਹ ਦਾ ਝੰਡਾ ਮਹਾਨ ਯੋਧੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੇ ਲਹਿਰਾਇਆ, ਅਸੀਂ ਉਸ ਸਥਾਨ ਤੇ ਫਤਿਹ ਦਾ ਝੰਡਾ ਲਹਿਰਾਵਾਂਗੇ। 13 ਮਈ ਸ਼ਾਮ 5 ਵਜੇ ਸਾਰਿਆਂ ਨੂੰ ਉਸ ਮਾਰਚ ਦੇ ਵਿੱਚ ਆਉਣ ਲਈ ਖੁੱਲ੍ਹਾ ਸੱਦਾ। ਕੋਈ ਸਿਆਸੀ ਹੱਦਾਂ ਬੰਨੇ ਟੱਪ ਕੇ ਆਓ, ਸਾਰੇ ਮਿਲ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ, ਉਹਨਾਂ ਮਹਾਨ ਯੋਧਿਆਂ ਨੂੰ, ਉਹਨਾਂ ਮਹਾਨ ਜਰਨੈਲਾਂ ਨੂੰ ਯਾਦ ਕਰੀਏ, ਜਿਨ੍ਹਾਂ ਨੇ ਮਨੁੱਖਤਾ ਨੂੰ ਇੱਕ ਜ਼ਿੰਦਗੀ ਜਿਉਣ ਦਾ ਸਬਕ ਸਿਖਾਇਆ, ਜ਼ੁਲਮ ਨਾਲ ਲੜੇ ਨੇ, ਜਿਹੜੇ ਮੁਗਲ ਸਾਮਰਾਜ ਦਾ ਖਾਤਮਾ ਕਰਨ ਵਾਲਾ ਮਹਾਨ ਯੋਧਾ ਬਾਬਾ ਬੰਦਾ ਸਿੰਘ ਬਹਾਦਰ। ਆਓ ਉਹ ਯੋਧੇ ਜਰਨੈਲ ਨੂੰ ਯਾਦ ਕਰੀਏ, ਬਾਬਾ ਬੰਦਾ ਬਹਾਦਰ ਨੂੰ। 13 ਮਈ ਸਵੇਰੇ 8 ਵਜੇ ਬਾਬਾ ਬੰਦਾ ਬਹਾਦਰ ਭਵਨ ਰਕਬਾ ਤੋਂ ਮਾਰਚ ਆਰੰਭ ਹੋਏਗਾ।
ਤੇ ਮੈਮ, ਇਹ ਜਿਹੜੀ ਫਤਿਹ ਮਾਰਚ ਹੈ, ਇਹ ਫਾਊਂਡੇਸ਼ਨ ਵੱਲੋਂ ਪਹਿਲੀ ਵਾਰ ਕੱਢੀ ਜਾ ਰਹੀ ਹੈ ਜਾਂ ਕਿੰਨੇ ਸਾਲਾਂ ਤੋਂ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ?
ਇਹ ਮੇਰੇ ਖਿਆਲ ਹਰ ਸਾਲ ਹੀ ਹੁੰਦਾ, ਕਈ ਕਈ ਸਾਲਾਂ ਤੋਂ ਚੱਲ ਰਿਹਾ, 15 ਸਾਲ।
ਤੇ ਸਮਾਜ ਦੇ ਵਿੱਚ ਜਦ ਇੱਦਾਂ ਦੇ ਉਪਰਾਲੇ ਕੀਤੇ ਜਾਂਦੇ ਨੇ ਤੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਤੇ ਉਹਨਾਂ ਨੂੰ ਬਹੁਤ ਵਧੀਆ ਜਿਹੜਾ ਸੁਨੇਹਾ ਮਿਲਦਾ ਹੈ ਤੇ ਇਤਿਹਾਸ ਦੇ ਨਾਲ ਜੁੜਨ ਦਾ ਮੌਕਾ ਮਿਲਦਾ ਹੈ। ਤੇ ਅਜਿਹੇ ਉਪਰਾਲੇ ਲਈ ਫਾਊਂਡੇਸ਼ਨ ਨੂੰ ਵੀ ਇਹ ਜਿਹੜਾ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ ਤੇ ਤੁਸੀਂ ਵੀ ਜ਼ਰੂਰ ਇਸ ਫਤਿਹ ਮਾਰਚ ਦਾ ਹਿੱਸਾ ਬਣੋ ਤੇ ਦੇਖਦੇ ਰਹੋ Headlines24.